ਕਰ ਦੋ ਬਲਕਾਰ ਦੀ। ਹਾਂ, ਬਲਕਾਰ ਦੀ ਸਾਫ ਸਫਾਈ ਕਰ। John Deere 5310, 8 model, machine 4 model ਹੈ ਬਲਕਾਰ। ਮਿੱਤਰੋ, ਜੁੜ ਜੋ ਕੇਰਾਂ ਮਿੱਤਰੋ ਲਾਈਵ ਚ, ਕਰ ਦੋ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਝੋਨੇ ਦਾ ਸੀਜ਼ਨ ਆ ਗਿਆ ਮੂਹਰੇ। ਬਲਕਾਰ ਦੀ ਅੱਜ ਸਾਫ ਸਫਾਈ ਕਰਦੇ ਆ। 2004 ਮਾਡਲ ਬਲਕਾਰ, 8 ਮਾਡਲ John Deere 5310। John Deere, John Deere, John Deere. John Deere ਹਿੱਕ ਤੇ ਸਵਰਾਜ ਚੜ੍ਹੇ ਹੋਏ ਨੇ। ਕਰ ਦੇ ਰਿਪੇਅਰ। ਆ ਡਰਾਈਵਰ ਆ ਗਿਆ। ਇਹ ਕਹਿੰਦਾ ਮਸ਼ੀਨ ਮੈਂ ਚਲਾਊਂ ਐਤਕੀਂ।
ਨਾ।
ਬਲਕਾਰ 2004 ਮਾਡਲ, John Deere 5310, 8 ਮਾਡਲ।
ਪੌੜੀ ਟੁੱਟੂ ਓਏ।
ਪੌੜੀ ਨਹੀਂ ਟੁੱਟਦੀ। ਚਲਾਈ ਚਲਾਇਆ ਮਾੜੀ ਮੋਟੀ।
ਹੈਲੋ। ਆ ਜਾ ਹੈਪੀ।
ਹਾਂ।
ਆ ਜਾ ਹੈਪੀ।
ਮਿੱਤਰੋ, ਚਾਬੀਆਂ ਚੂਬੀਆਂ ਲੈ ਕੇ ਆਉਣੇ ਆ, ਮਾੜਾ ਮੋਟਾ ਕਰਾਂਗੇ ਇਹਦਾ ਰਿਪੇਅਰ। ਉਹ ਇਹਦਾ ਸਟੇ ਰੂਮ, ਇਹਦੀ ਹੋਸ ਸਟੇ ਇੱਥੇ ਹੁੰਦੀ ਹੈ ਇਹਦੀ। ਚਾਬੀਆਂ ਲੈ ਕੇ ਆਉਣੇ ਆ, ਬਲੋਅਰ ਬਲਾਰ ਮਾਰਾਂਗੇ, ਨਹਾਈ ਧੋਈ ਕਰਾਂਗੇ ਮਸ਼ੀਨ ਦੀ। ਆਹ ਸੀ ਸਟੇ ਰੂਮ ਆ ਬਲਕਾਰ, ਬਲਕਾਰ ਦਾ ਸਟੇ ਰੂਮ ਆ ਗਿਆ ਪਿਆ ਇਹਦਾ ਸਟੋਨਰ ਹੀ।
ਤੂੰ ਝਾੜ ਲਿਆ ਦੇ, ਝਾੜ ਕੇ ਲੈਣਾ ਮਸ਼ੀਨ।
ਹਾਂ।
ਆਹ ਟਾਇਰ ਪਿਆ ਗੇ।
ਆ ਵੀ ਇੱਥੇ ਕਿਹੜੇ ਕਹਿੰਦਾ ਪਤਾ ਸਾਫ ਕਰਦੇ ਨੇ ਇੱਥੋਂ। ਪਤਾ ਉਹ ਤੂੰ ਭਾਈ।
ਆਦਾ ਆਹ ਹੁਣ।
ਆ ਨਾੜ ਯਾਰ ਖੜਾ ਆਪਣਾ, ਇਹਦੇ ਨਾਲ ਜੀਰੀ ਜੀਰੀ ਢੋਂਦੇ ਆ, ਢੋਵਾਂਗੇ। ਝੋਟਾ ਟਰੈਕਟਰ ਸੁਪਰ ਸੀਡਰ ਵੈਸੇ ਤੇ ਨਹੀਂ ਗੋਲਦਾ ਇਹ। ਆ ਮਿੱਤਰਾ ਮਾਰ ਦੇ ਬਲੋਰ ਕੇਰਾਂ। ਨੀ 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 ਬਲਕਾਰ।
ਬਲਕਾਰ ਮਸ਼ੀਨ ਆ ਬਾਈ, ਬਾਹਰੇ ਕੱਢਤੀ।
ਬਾਹਰੇ ਕੱਢਤੀ।
ਬੰਦਾ ਜਾ।
ਆ ਗਿਆ ਮਕੈਨਿਕ ਆ ਗਿਆ।
ਆ ਬੰਦਾ ਮਲੈਨਕ ਰੱਖਿਆ ਸੀ ਅਸੀਂ ਪੂਰਾ ਪੱਕਾ।
ਇਹ ਮੈਂ ਚਲਾਉਣੀ ਆ ਮਸ਼ੀਨ ਐਤਕੀ।
ਤੇ ਗਿਆਨੀ ਬੰਦਾ।
ਮੈਂ ਕਿਹਾ ਤੂੰ ਦੇਖ ਲਈ ਬਾਈ। ਬਲਕਾਰ 2008 ਮਾਡਲ। ਉਹਦਾ ਇਲੈਕਟ੍ਰੀਕਲ ਹੈ, ਤਾਂ ਬੈਟਰੀ ਤੇ ਚੱਲਦੀ ਹੈ। ਜੱਗੂ।
ਤੇਰੀ ਅਸੀਂ ਕਿਸੇ ਦੀ ਲਿਆ ਕੇ ਹਜੇ।
ਬੈਟਰੀ ਦਾ ਵਾਲਾ ਹੋਆ, ਸੈਲਫ ਥੋੜੀ ਘੱਟ ਚੱਕਦੇ ਆ ਕਿਤੇ ਕਿਤੇ ਖੜੀ ਕਰਕੇ। ਆਹ ਬੈਟਰੀ ਆ। ਅੱਜ ਦੋ ਤਿੰਨ ਵਾਰੀ ਮਾੜਾ ਜਿਹਾ ਹੱਥ ਫੇਰ ਕੇ ਫੇਰ ਮਾੜੀ ਜਿਹੀ ਸੈਲਫ ਚੱਕੀ ਹੈਗੀ। ਇਹ ਹੈ ਦੱਸਣਾ ਜ਼ਰੂਰੀ ਹੁੰਦਾ। ਆਹ ਟਾਇਰ ਨੇ MRF, ਸ਼ਕਤੀ ਲਾਈਫ MRF ਦੇ। ਚਲਾਈਂ ਬਲੋਰ। ਦੇਖੋ ਦਰਦ ਖਾਂਦੀ ਬਲੋਰ।
ਬਾਹਰ ਨੂੰ ਪਈ ਕੇ ਬੰਨਣੇ।
ਮਾੜਾ ਜਿਹਾ ਦੇਖੀ ਜਾਂਦੇ ਨੇ। ਆ ਵੀ ਮਿੱਤਰੋ, ਜੁੜ ਜੋ ਕੇਰਾਂ ਲਾਈਵ 'ਚ, ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ। ਪੂਰੀ ਚੰਗੀ ਤਰ੍ਹਾਂ ਕਰ ਦੇ ਤਸੱਲੀ ਇਹਦੀ। ਆ ਯਾਰ, 2004 ਮਾਡਲ, 01679।
ਅੱਛੀ।
ਜੁੜ ਜੋ ਕੇਰਾਂ ਮਿੱਤਰੋ ਲਾਈਵ 'ਚ, ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ। ਕੋਈ ਕਮੀ ਪੇਸ਼ੀ ਆ ਤਾਂ ਦੱਸਿਓ, ਆਪਾਂ ਪੂਰੀ ਕਰ ਦਾਂਗੇ, ਤੁਹਾਨੂੰ ਦਿਖਾਉਣੇ ਹੈਗੇ। ਸਟਾਰ ਬੱਕ ਵਗੈਰਾ, ਪੰਜ ਸਟਾਰ ਬੱਕ ਨੇ। ਇਹਦੇ ਅੰਦਰ ਇੱਕ ਸਟਾਰ ਬੱਕ ਹੁੰਦੀ ਆ ਕੌਫੀ, ਇੱਕ ਆ ਸਟਾਰ ਵਾਕਰ। ਸਟਾਰ ਬੱਕ ਤੇ ਸਟਾਰ ਵਾਕਰ, ਪੰਜ ਸਟਾਰ ਵਾਕਰ।
ਬੈੱਡ ਵਗੈਰਾ ਦੱਸੋ ਮਿੱਤਰੋ, ਕੋਈ ਪੰਪ ਵਗੈਰਾ, ਕੋਈ ਕਮੀ ਪੇਸ਼ੀ ਆਪਾਂ ਪੂਰੀ ਕਰ ਦਾਂਗੇ। ਐਤਕੀ ਅੱਜ ਬਾਹਰੇ ਕੱਢ ਲਈ, ਕਰਾਂਗੇ ਇਹਦੀ ਇੱਕ ਰਿਪੇਅਰ ਵਧੀਆ, ਬੈਰਿੰਗ ਬੂਰਿੰਗ ਕਰਾਂਗੇ, ਗਰੀਸ ਗਰੂਸ ਇਹਨੂੰ। ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ। ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ। ਜੌਂਡੀਅਰ 5310। ਉਹ ਸਟੇ ਰੂਮ ਆ ਗਿਆ ਇਹਦਾ। ਇੱਧਰ ਖੜਾ 911, 911 ਟਰੈਕਟਰ ਖੜਾ ਇੱਧਰ। ਇਹ ਬਾਕੀ ਕੰਮ ਆਪਾਂ ਇਹ ਤੋਂ ਲੈਂਦੇ ਹਾਂ ਸਾਰਾ, ਝੋਟੇ 911 ਤੋਂ। ਤੇ ਬਾਕੀ ਆਹ ਚੱਲੀ ਜਾਂਦਾ ਕੰਮ। ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਆਪਾਂ ਫੇਰ ਤੁਹਾਡੇ ਨਾਲ ਲਾਈਵ ਕਰਾਂਗੇ। ਚੱਲਦੇ ਆਂ ਫਿਰ, ਜੇ ਕਿਤੇ ਰਿਪੇਅਰ ਕਰੀ ਆਪਾਂ, ਬੈਰਿੰਗ ਬੂਰਿੰਗ ਖੋਲ੍ਹੇ ਇਹਦੇ, ਉੱਦੇ ਤੁਹਾਨੂੰ ਲਾਈਵ 'ਚ ਦੱਸਾਂਗੇ। ਠੀਕ ਆ ਮਿੱਤਰੋ, ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।